ਸਤਿ ਸ਼੍ਰੀ ਅਕਾਲ ਜੀ। ਆ ਨਹੀਂ ਯਾਰ, ਆਹ ਦੂਜੇ ਫੋਨ ਦਾ ਨਾ ਮੈਨੂੰ ਕੰਮ ਕੁਮ ਹੋ ਜਾਂਦਾ। ਚਲੋ ਕੋਈ ਇਹ ਦੋ ਜਨ ਦੋ ਫੈਬਰੂਅਰੀ, ਦੋ ਫੈਬ ਦੋ ਹਜ਼ਾਰ ਛੱਬੀ, ਤੇ ਕੱਲ ਦਾ ਦਿਨ ਤੁਸੀਂ ਦੇਖ ਲਿਆ ਕਿੱਦਾਂ ਗਿਆ, ਵਧੀਆ ਗਿਆ ਸੋ ਫਾਰ। ਸੋ ਅੱਜ ਹੁਣ ਮੈਂ ਦੂਜੇ ਕੰਮ ਤੇ ਚੱਲਿਆ, ਦੇਖਦੇ ਹਾਂ ਕਿਵੇਂ ਜਾਂਦਾ। ਮੈਂ ਤੇਜ਼ ਤਾਂ ਬੋਲ ਰਿਹਾ, ਟਾਈਮ ਹੋ ਗਿਆ, ਤੇ ਤੁਹਾਨੂੰ ਮਿਲਦੇ ਹਾਂ ਅਸੀਂ ਉੱਥੇ ਜਾ ਕੇ, ਤੇ ਹੋਪਫੁਲੀ ਕਿਤੇ ਜਾਈਏ। ਜੇ ਨਾ ਵੀ ਗਏ, ਅਸੀਂ ਟੈਨਸ਼ਨ ਤੁਹਾਨੂੰ ਪਤਾ ਲੈਣੀ ਨਹੀਂ, ਟੈਨਸ਼ਨ ਲੈ ਕੇ ਕੁਝ ਨਹੀਂ ਹੁੰਦਾ, ਤੇ ਬਾਬਾ ਮਿਹਰ ਕਰੂ। ਓਕੇ, ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਮੇਰਾ ਕੌਫੀ ਦਾ ਕੱਪ ਗਵਾਚ ਗਿਆ ਨਾਲੇ। ਚਲੋ ਦੇਖੋ। Morning, sir.
Good morning. How are you today?
Not bad. How are you?
Good, good.
Morning. Max, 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 Max. Say hi. Say hi. Max. Yes. ਕਹਿਤਾ ਨਾ ਹਾਈ ਉਹਨੇ। ਚਲੋ, ਅੱਜ ਦਾ ਦਿਨ ਵਧੀਆ ਜਾਊਗਾ ਫਿਰ। ਕੌਫੀ ਪੀਣੀ? ਹਾਂਜੀ ਬਈ, ਚੱਲੇ ਆ ਕਿਤੇ ਦੋ ਤਿੰਨ ਘੰਟੇ ਦੀ ਡਰਾਈਵ ਤੇ। ਮੈਨੂੰ ਇੰਨਾ ਕੀ ਪਤਾ ਬਸ, ਉਹ ਚੁੱਪ ਹੋ ਜਾ ਤੇ ਬਾੜਾ ਮੈਨੂੰ ਕੁਝ ਪਤਾ ਨਹੀਂ ਕੀ ਕਰਨਾ ਉੱਥੇ ਕੀ ਨਹੀਂ, ਤੇ ਉਹ ਜਾ ਕੇ ਪਤਾ ਲੱਗੂਗਾ। ਸੋ ਪਿੱਕਾ ਲੈ ਕੇ ਚੱਲੇ ਅੱਜ ਮੈਂ ਹੋਰ ਬੰਦੇ ਦਾ, ਘੈਂਟ ਹੈ ਵੀ, ਫੋਰਡ ਦਾ ਐਫ ਪੰਜ ਸੌ ਪੰਜਾਹ, ਬਹੁਤ ਭੱਜਦਾ, ਸਭ ਤੋਂ ਜ਼ਿਆਦਾ ਪਿੱਕਾ ਇਹ ਭੱਜਦਾ ਇੱਥੇ ਸਭ ਤੋਂ ਜ਼ਿਆਦਾ, ਬਹੁਤ ਨਜ਼ਾਰਾ ਆਉਂਦਾ। ਮੈਂ ਤੁਹਾਨੂੰ ਬਾਅਦ ਚ ਦਿਖਾਊਂਗਾ ਕਿਹੜਾ ਹੈ। ਜੇ ਤਾਂ ਮੈਂ ਇਕੱਲਾ ਹੋਇਆ ਫਿਰ ਰਸਤੇ 'ਚ ਗੱਲਾਂ ਬਾਤਾਂ ਕਰਦੇ ਆ, ਜੇ ਮੈਂ ਇਕੱਲਾ ਨਹੀਂ ਹੋਇਆ ਤਾਂ ਤੁਹਾਨੂੰ ਜਾ ਕੇ ਮਿਲਦੇ ਆ ਰਸਤੇ 'ਚ ਕੁਝ ਖਾਣ ਨੂੰ ਚੱਕਦੇ ਆ, ਕਿਉਂਕਿ ਮੈਂ ਆਪਣੀ ਲੰਚ ਕਿੱਟ ਨਹੀਂ ਲੈ ਕੇ ਆਇਆ। ਆਹ ਵਾਲਾ ਪਿੱਕਾ ਆ ਬਾਈ ਲੋਗੋ ਜਿਹੜਾ ਲੈ ਕੇ ਜਾਣਾ, ਔਰ ਟ੍ਰੇਲਰ ਲੈ ਕੇ ਜਾਣਾ ਮੈਂ। ਤੇ ਇੱਕ ਹੋਰ ਇੱਕ ਚੀਜ਼ ਦਾ ਹੋਰ ਬਹੁਤ ਫਾਇਦਾ ਕਿ ਇਸ ਇਸ ਵਿੱਚ ਸਟਾਰਲਿੰਕ ਲੱਗਿਆ ਵਾ ਤੇ ਉਹ ਮੇਰੇ ਫੋਨ ਨਾਲ ਕਨੈਕਟ ਹੈ। ਸੋ ਨਜ਼ਾਰੇ ਪੂਰੇ ਪੂਰੇ ਰਾਸਤੇ ਰੇਂਜ ਹੋਣੀ ਨਜ਼ਾਰੇ ਨਾਲ। ਜੇ ਤਾਂ ਮੈਂ ਇਕੱਲਾ ਹੋਇਆ ਤਾਂ ਨਜ਼ਾਰੇ ਨਾਲ ਗਾਣੇ ਗੁਣੇ ਸੁਣਦੇ ਜਾਵਾਂਗੇ ਆਪਾਂ। ਬਾਈ ਮੈਕਸ, ਬਾਈ। ਚੱਲੇ ਹੁਣ ਅਸੀਂ ਕੰਮ ਤੇ। ਦਿਨ ਚੜ ਗਿਆ, ਦੇਖ ਲਾ। ਕੰਮ ਤੇਰੇ ਪਾਪੇ ਨੇ ਕਰਨਾ, ਕਿਹਨੇ ਕਰਨਾ ਕੰਮ ਦੱਸ? ਕੰਮ ਕਿਹਨੇ ਕਰਨਾ ਦੱਸ? ਦੱਸ ਕਿਹਨੇ ਕਰਨਾ ਕੰਮ? ਕੰਮ ਦੱਸ ਕਿਹਨੇ ਕਰਨਾ ਹੈਂ? ਚੱਲ ਐਸ਼ ਕਰ, ਜਾਣ ਦੇ ਮੈਨੂੰ।
ਹਾਂਜੀ, ਟਾਈਮ ਹੋ ਗਿਆ ਨੌਂ ਵੱਜ ਗਏ ਨੇ, ਨਿਕਲ ਗਏ ਆ ਅਸੀਂ ਸਫ਼ਰ ਵੱਲ ਨੂੰ ਤੇ ਮੈਂ ਜਾ ਰਿਹਾ ਕੱਲਾ। ਉਹ ਪਿੱਕੇ ਦੇ ਵਿੱਚ ਪਿੱਛੇ ਟ੍ਰੇਲਰ ਪਾਇਆ ਹੈ ਤੇ ਨਜ਼ਾਰੇ ਲੱਗੇ ਵੇ ਅੱਜ। ਨਜ਼ਾਰੇ ਇਸ ਕਰਕੇ ਲੱਗੇ, ਸਟਾਰਲਿੰਕ ਹੈ ਤੇ ਕੋਈ ਰੇਂਜ ਦੀ ਕੋਈ ਤੰਗੀ ਨਹੀਂ, ਗਾਣੇ ਗੁਣੇ ਚੱਲ ਰਹੇ ਆ, ਘਰੇ ਗੱਲ ਕਰ ਲਈ ਆ, ਸਾਰਾ ਕੁਝ ਵਧੀਆ ਆ। ਤੇ ਭੁੱਖ ਲੱਗੀ ਉਹ ਆ, ਹੁਣ ਜਿਹੜੇ ਗਾਂਹ ਵਾਲੇ ਸ਼ਹਿਰ ਰੁਕਣਾ ਆ ਉੱਥੋਂ ਕੋਈ ਸੈਲਡ ਸੁਲਡ, ਯੋਗਰਟ ਜਾਂ ਮੈਕਰੋਨੀ ਸੈਲਡ ਚੱਕਦੇ ਆ। ਮੈਨੂੰ ਨਹੀਂ ਪਤਾ ਕੀ ਕਰਨਾ ਉੱਥੇ ਜਾ ਕੇ, ਮੈਂ ਬਸ ਇੰਨਾ ਸੁਣਿਆ ਬੋਸ ਤੋਂ ਵੀ ਉਹ ਕਹਿੰਦਾ ਵੀ ਪੰਪ ਕੱਢਣਾ ਉੱਥੇ ਕੋਈ ਡੂੰਘਾ ਵੱਡਾ ਤਿੰਨ ਇੰਚ ਵਾਲੇ ਪੈਪ ਹੈ ਤੇ ਕਾਫੀ ਸਾਰੇ ਜਾਣੇ ਮੈਨੂੰ ਲੱਗਦਾ ਰੈਡੀ ਰੂਡੀ, ਤੇ ਉੱਪਰ ਇੱਕ ਨੇ ਟੈਚੀ ਵੀ ਰੱਖਿਆ ਵਿੱਚ, ਉਹਦੇ ਕੱਪੜੇ ਪਏ ਆ ਉਹਦੇ ਵਿੱਚ। ਮੈਨੂੰ ਲੱਗਦਾ ਦੂਜੇ ਬੰਦਿਆਂ ਨੇ ਰਾਤ ਵੀ ਰਹਿਣਾ ਉੱਥੇ ਥੋੜੇ ਜਿਹੇ ਦਿਨ। ਸੋ ਜਾ ਰਹੇ ਆ, ਸੋਹਣਾ ਮਾਹੌਲ ਆ, ਗੁੱਡ ਆ, ਬਹੁਤ ਸੋਹਣਾ। ਉਹ ਭਰ ਰਿਹਾ ਤੇਲ ਤੇ ਮੈਂ ਕਿਹਾ ਤੂੰ ਭਰ ਤੇਲ ਤੇ ਮੈਂ ਜਾ ਕੇ ਕੁਝ ਖਾਣ ਨੂੰ ਲੈ ਕੇ ਆਵਾਂ, ਕਿਉਂਕਿ ਉਹਨਾਂ ਨੇ ਆਪਣਾ ਆਪਣਾ ਸਮਾਨ ਚੱਕਿਆ ਵਾ ਪਹਿਲਾਂ ਹੀ। ਜੇ ਮੈਂ ਉਹਨਾਂ ਨੂੰ ਨਾ ਪੁੱਛਦਾ, ਉਹਨਾਂ ਨੇ ਇੱਦੀ ਉਧਰ ਨੂੰ ਤੇਲ ਭਰ ਕੇ ਨਿਕਲ ਜਾਣਾ ਸੀਗਾ। ਤੇ ਮੈਂ ਪੁੱਛਿਆ, ਮੈਂ ਕਿਹਾ ਗੱਡੀ ਘੁਮਾਉਣੀ ਉਧਰ ਨੂੰ, ਇੱਧਰ ਨੂੰ ਸਟੋਰ ਵੱਲ ਨੂੰ, ਹੁਣ ਮਾੜਾ ਜਿਹਾ ਤੁਰ ਕੇ ਜਾ ਰਿਹਾ ਮੈਂ। ਕਹਿੰਦੇ ਨਹੀਂ। ਮੈਂ ਕਿਹਾ ਚੱਲ ਫਿਰ ਮੈਂ ਲੈ ਕੇ ਆ ਗਿਆ ਸਮਾਨ। ਚਲੋ ਚੱਕਦੇ ਹਾਂ ਛੇਤੀ ਛੇਤੀ, ਫਿਰ ਤੁਹਾਨੂੰ ਰਾਹ 'ਚ ਮਿਲਦੇ ਹਾਂ। ਚੱਕ ਲਿਆ ਸਮਾਨ, ਨਿਕਲ ਗਏ ਆ ਉੱਥੋਂ ਹੁਣ। ਤੇਤੀ ਪੈਂਤੀ ਡਾਲਰ ਲਾਤੇ ਆ ਮੈਂ। ਕੌਫੀ ਚੱਕੀ, ਇਹ ਦੋ ਸੈਂਡਵਿਚ ਚੱਕੇ, ਯੋਗਰਟ ਵਾਲਾ ਚੱਕਿਆ ਉਹ ਡੱਬੀ ਜੀ, ਮੈਕਰੋਨੀ ਸੈਲਡ ਚੱਕਿਆ, ਪੋਟੈਟੋ ਸੈਲਡ ਚੱਕਿਆ। ਭੁੱਖ ਬੜੀ ਲੱਗੀ ਸੀਗੀ, ਮੈਂ ਕਿਹਾ ਚੱਕ ਲਈਏ। ਤੇ ਅਸੀਂ ਜਾਣਾ ਉੱਥੇ, ਉੱਥੇ ਚੱਲੇ ਵਾਪਸ। ਯਾਦ ਹੋਵੇ ਜਿੱਥੇ ਤੁਹਾਨੂੰ ਚੜ੍ਹਾਈ ਤੇ ਮੇਰਾ ਟਰੱਕ ਤਿਲਕਿਆ ਸੀਗਾ ਤੇ ਜਿਹੜਾ ਇੱਕ ਪੰਪ ਪਾਇਆ ਸੀ ਆਪਾਂ, ਜਿੱਥੇ ਜਿੱਦਣ ਮੈਂ ਕਹਿੰਦਾ ਸੀਗਾ ਵੀ ਇਹ ਮੈਂ ਬਹੁਤੀ ਅੱਗੇ ਨਹੀਂ ਜਾ ਸਕਦਾ, ਥੱਲੇ ਪਾਣੀ ਹੈ, ਉਹ ਜਗ੍ਹਾ ਤੇ ਜਿਹੜਾ ਪੰਪ ਪਾਇਆ ਸੀ ਉਦਣ ਆ ਥੋੜੇ ਦਿਨ ਪਹਿਲਾਂ ਹੀ ਹਲੇ ਪਤਾ ਨਹੀਂ ਉਹ ਹੁਣ ਕੱਢਣਾ ਉੱਥੋਂ, ਉਹ ਕੱਢ ਕੇ ਟ੍ਰੇਲਰ ਤੇ ਲੱਦ ਕੇ ਦੂਜੀ ਜਗ੍ਹਾ ਉਹ ਡਰਿਲ ਕਰ ਰਹੇ ਆ ਕਿਤੇ ਤੇ ਬੋਰ ਉੱਥੇ ਛੱਡਣਾ, ਬਸ that's it. ਅੱਜ ਦਾ ਇਹ ਕੰਮ ਹੈ। ਸੋ ਹੋਪਫੁਲੀ ਟਾਈਮ ਨਾਲ ਡਨ ਹੋ ਜਾਈਏ ਤੇ ਮਿਲਦੇ ਆ ਤੁਹਾਨੂੰ ਜਾ ਕੇ। ਇੱਕ ਵਾਰ ਇੱਥੋਂ ਮੈਂ ਤਿਲਕ ਗਿਆ ਨਾ, ਹੁਣ ਦੁਬਾਰਾ ਡਰ ਜਿਹਾ ਝਾਕਾ ਜਿਹਾ ਖੁੱਲ ਗਿਆ। ਹੁਣ ਨਹੀਂ ਆਹ ਆਹ ਚੜਾਈ ਆ ਸਾਰੀ, ਆਹ ਚੜਾਈ ਚੜਦਾ ਪਿਆ ਜਿਹੜੀ, ਸੇਮ ਟਰੱਕ ਆ ਉਹੀ ਤੇ ਸੇਮ ਹੀ ਟ੍ਰੇਲਰ ਆ ਪਿੱਛੇ। ਜਦੋਂ ਮੈਂ ਤਿਲਕਿਆ ਸੀ, ਮੈਂ ਥੱਲੇ ਨੂੰ ਆ ਰਿਹਾ ਸੀ ਤੇ ਉੱਥੇ ਇੱਕ ਤਿਲਕ ਗਿਆ, ਉਹ ਮੇਰੇ ਗਾਂਹ ਵਾਲੇ ਜਾਂਦੇ ਪਏ ਆ। ਹਾਂਜੀ, ਪੁੱਜ ਗਏ ਲੋਕੇਸ਼ਨ ਤੇ, ਉਹੀ ਵਾਲੀ ਆ ਦੋ ਤਿੰਨ ਦਿਨ ਪਹਿਲਾਂ ਵਾਲੀ। ਇੱਥੋਂ ਪੰਪ ਕੱਢਿਆ ਜਦੋਂ ਕੱਲ ਪਰਸੋਂ ਆਏ ਸੀਗੇ, ਜਿਹੜੇ ਦੋ ਪੰਪ ਕੱਢੇ ਸੀ ਨੌਂ ਤੇ ਤੇਰਾਂ ਜੁਆਇੰਟ। ਸੋ ਉਹ ਕਰ ਰਿਹਾ ਟਰੱਕ ਬੈਕ ਤੇ ਉਹ ਸਾਹਮਣੇ ਲੋਕੇਸ਼ਨ ਹੈ ਤੇ ਮਿੰਟ ਆ ਇੱਧਰ ਪਾਣੀ ਵਾਲਾ, ਇਹਦੇ ਪਰਲੀ ਸਾਈਡ ਉਹ ਪਾਣੀ ਵਾਲਾ ਢੇਰ ਜਿਹੜਾ ਮੈਂ ਕਹਿੰਦਾ ਸੀਗਾ। ਚਲੋ ਮਿਲਦੇ ਆ ਤੁਹਾਨੂੰ ਜਾ ਕੇ ਉੱਥੇ, ਕਰੀਏ ਕੰਮ ਕੁਮ, ਖਿੱਚੀਏ ਛੇਤੀ।
ਹਾਂਜੀ, ਕਹਿੰਦੇ ਵਿਹਲੇ ਹੋ ਗਏ ਆ। ਟਾਈਮ ਹੋਇਆ ਹਲੇ ਇੱਕ ਵੱਜ ਕੇ ਦਸ ਮਿੰਟ ਦੁਪਹਿਰ ਦੇ, ਇੱਕ ਵੱਜ ਕੇ ਦਸ ਮਿੰਟ ਹੋਏ ਦੁਪਹਿਰ ਦੇ। ਗਿਆਰਾਂ ਵਜੇ ਪੁੱਜੇ ਸੀ ਅਸੀਂ। ਦੋ ਘੰਟੇ ਚ ਸਾਢੇ ਚੌਦਾਂ ਪੈਪ ਕੱਢ ਕੇ ਅਸੀਂ ਉਹ ਮਾਰੇ ਤੇ ਵੱਡਾ ਪੰਪ ਸੀਗਾ, ਤਿੰਨ ਇੰਚ ਵਾਲੇ ਪੈਪ ਸੀਗੇ, ਇੱਕ ਹਾਫ ਸੀਗਾ ਤੇ ਚੌਦਾਂ ਪੂਰੇ ਸੀ, ਸਾਢੇ ਚੌਦਾਂ ਪੈਪ ਸੀਗੇ ਕੱਢਤੇ। ਬਸ ਹੁਣ ਇਹ ਮੈਨੂੰ ਨਹੀਂ ਪਤਾ ਕਿੱਥੇ ਡ੍ਰੌਪ ਕਰਨਾ ਇਹ ਟ੍ਰੇਲਰ, ਇੱਥੇ ਕਿਤੇ ਡ੍ਰੌਪ ਕਰਨਾ ਹੈ ਨੇੜੇ ਤੇੜੇ। ਡ੍ਰੌਪ ਕਰਕੇ ਫਿਰ ਮੈਨੂੰ ਨਹੀਂ ਪਤਾ ਉੱਥੇ ਕੰਮ ਕਰਨਾ ਕਿ ਨਹੀਂ ਕਰਨਾ, ਕਿ ਵਾਪਸੀ ਦੀ ਤਿਆਰੀ ਹੈ। ਸੋ ਉਹ ਆ ਰਹੇ ਆ ਪਿੱਛੇ ਤੇ ਕੋਈ ਨਹੀਂ, ਚਲੋ ਮਿਲਦੇ ਆ ਫਿਰ ਤੁਹਾਨੂੰ ਰਾਸਤੇ ਦੇ ਵਿੱਚ।
ਉਹ ਜਾਨੂੰ ਮਾੜਾ ਜਿਹਾ ਹੈਲਪ ਜਿਹਾ ਕਰਾਉਂਦਾ ਪਿਆ। ਅੱਜ ਦਿਨ ਪਰਸੋਂ ਚੌਥ ਇੱਥੋਂ ਪੈਪ ਕੱਢੇ ਸੀ, ਨਾਲੇ ਉਹਦੀ ਇੱਕ ਜਗ੍ਹਾ ਉੱਥੇ ਇੱਕ ਤਾਰ ਹੁੰਦੀ ਬਲੈਕ, ਉਹ ਐਚ ਸੀ ਐਲ ਵਾਲਿਆਂ ਦੀ, ਉਹ ਹੈਲਪ ਕਰਾ ਰਿਹਾ ਨਾਲ ਦਾ ਬੰਦਾ ਸਾਡਾ। ਮੈਂ ਕਿਹਾ ਜਾਨੂੰ ਖਾ ਲਈਏ, ਆ ਸੈਲਡ ਲਿਆ ਸੀ, ਮੈਕਰੋਨੀ ਸੈਲਡ ਮੈਂ ਉੱਥੋਂ, ਤੇ ਉਹ ਲੱਗਿਆ ਵਾ ਉਹ। ਚਲੋ ਖਾ ਪੀ ਲਈਏ, ਭੁੱਖ ਬੜੀ ਲੱਗੀ। ਉਹ ਪਾਣੀ ਦੀ ਬੋਤਲ ਮੈਂ ਬਾਏ ਕਰਨਾ ਭੁੱਲ ਗਿਆ ਸੀਗਾ ਸਵੇਰੇ, ਤੇ ਖਾ ਪੀ ਲਿਆ ਮੈਂ। ਸਵੇਰ ਦਾ ਇੱਕ ਗਲਾਸ ਪਾਣੀ ਪੀਤਾ, ਘਰੋਂ ਤੁਰਨ ਲੱਗਾ, ਪਿਆਸ ਬੜੀ ਲੱਗੀ ਸੀ। ਫਿਰ ਮੈਂ ਕਿਹਾ ਮੇਰੇ ਦਿਮਾਗ 'ਚ ਆਈਡੀਆ ਆਇਆ, ਮੈਂ ਭਰ ਲਈ ਸਨੋ ਇੱਥੋਂ, ਸਨੋ ਚੱਕ ਕੇ, ਕਿਉਂਕਿ ਸਾਫ਼ ਸੀ ਬਿਲਕੁਲ, ਇੱਥੇ ਕਿਹੜਾ ਕੋਈ ਤੁਰਿਆ ਉਹਦੇ ਉੱਪਰ ਉਹ ਸਾਈਡ ਜੀ ਤੇ। ਤੇ ਮੈਂ ਕੌਫੀ ਵਾਲੇ ਕੱਪ 'ਚ ਸਨੋ ਭਰ ਲਈ, ਹੁਣ ਇਹ ਪਿਘਲੂਗੀ, ਐਟਲੀਸਟ ਹੁਣ ਜੋਗਾ ਸਰ ਜੂਗਾ, ਫਿਰ ਘਰੇ ਜਾ ਕੇ ਤਾਂ ਪੀ ਹੀ ਲੈਣਾ।
Slim, man. Yeah. I'm at a rap tip.
ਆ ਗਏ ਸ਼ੋਪ ਤੇ ਵਾਪਸ, ਟਾਈਮ ਹੋਏ ਆ ਸਾਢੇ ਚਾਰ ਹੋਣ ਲੱਗੇ ਆ। ਤੇ ਸ਼ਾਹ ਨੂੰ ਕੀਤਾ ਮੈਸੇਜ, ਮੈਂ ਕਿਹਾ ਜਿਮ ਚੱਲਦੇ ਆ। ਤੇ ਇੱਕ ਨਵੀਂ ਚੀਜ਼ ਆਰਡਰ ਕੀਤੀ ਮੈਂ ਜਿਮ ਲਈ, ਉਹ ਤੁਹਾਨੂੰ ਬਾਅਦ ਚ ਦੱਸੂੰਗਾ, ਕੱਲ੍ਹ ਨੂੰ ਆਇਆ ਨਹੀਂ, ਅੱਜ ਕੀਤੀ ਆਰਡਰ। ਸੋ ਮੂੰਹ ਥੋੜ੍ਹਾ ਜਿਹਾ ਛਾਲਾ ਜਿਹਾ ਹੋ ਗਿਆ ਜੀਭ ਤੇ, ਕਿਉਂਕਿ ਪਾਣੀ ਪੂਣੀ ਘੱਟ ਪੀਤਾ, ਕੌਫੀ ਜ਼ਿਆਦਾ ਪੀਣ ਕਰਕੇ ਗਰਮੀ ਪੈ ਗਈ ਥੋੜ੍ਹੀ ਜਿਹੀ। ਤੇ ਉਹ ਜਿਹੜੀ ਆਈਸ ਜੀ ਪਾਈ ਸੀ ਮੈਂ, ਉਹ ਕੱਪ 'ਚ ਪਿਘਲੀ ਨਹੀਂ, ਉਲਟਾ ਇਹ ਨਾਲ ਦਾ ਕਹਿੰਦਾ ਕੌਫੀ ਪੀਣੀ, ਕੌਫੀ ਦਾ ਕੱਪ ਭਰਤਾ ਉਹਨੇ ਮੇਰਾ। ਚਲੋ ਆ ਗਏ ਫਿਲਹਾਲ, ਇੱਥੋਂ ਨਿਕਲੀਏ, ਨਿਕਲ ਕੇ ਫਿਰ ਆਪਾਂ ਜਿਮ ਜਾ ਕੇ ਤੁਹਾਨੂੰ ਮਿਲਦੇ ਹਾਂ ਹੁਣ। ਆਹ ਦੇਖੋ ਹਾਲ ਸ਼ੋਪ ਦਾ। ਹਾਂਜੀ ਬਈ ਸੱਜਣੋ, ਜਿਮ ਹੋ ਗਈ ਡਨ, ਬੈਕ ਲਾਈ ਆ ਖਿੱਚ ਕੇ, ਥੋੜ੍ਹੀਆਂ ਢਿੱਡ ਦੀਆਂ ਐਕਸਰਸਾਈਜ਼ਾਂ ਲਾਈਆਂ। ਹੌਲੀ ਹੌਲੀ ਨਾ ਜਿਮ ਨਾਲ ਪਿਆਰ ਪੈਣ ਲੱਗ ਪਿਆ। ਪਿਆਰ ਇਨ ਦਾ ਸੈਂਸ, ਪਹਿਲਾਂ ਧੱਕੇ ਨਾਲ ਆਉਣਾ ਪੈਂਦਾ ਸੀ, ਧੱਕੇ ਨਾਲ ਵੀ ਜਾਣਾ ਪੈਣਾ ਜਿਮ ਜ਼ਰੂਰੀ ਹੈ। ਹੁਣ ਇੱਦਾਂ ਨਹੀਂ, ਹੁਣ ਐ ਉਹ ਮਾਹੌਲ ਜਿਹਾ ਪਸੰਦ ਆਉਣ ਲੱਗ ਪਿਆ, ਉਹ ਮਸ਼ੀਨਾਂ, ਉਹ ਕਿਉਂਕਿ ਮਸਲ ਫੀਲ ਹੋਣ ਲੱਗ ਪਿਆ। ਜਦੋਂ ਮਸਲ ਫੀਲ ਹੋਣ ਲੱਗ ਪਵੇ ਨਾ ਬੰਦੇ ਨੂੰ ਕੱਲਾ ਕੱਲਾ, ਫਿਰ ਵਧੀਆ ਲੱਗਦਾ। ਹੁਣ ਬਸ ਢਿੱਡ ਦੀ ਕਮੀ ਆ, ਢਿੱਡ ਸੈੱਟ ਕਰਨਾ ਔਖਾ ਸੌਖਾ, ਤੇ ਡਾਈਟ ਥੋੜ੍ਹੀ ਜਿਹੀ ਉੱਪਰ ਥੱਲੇ ਹੋ ਜਾਂਦੀ, ਉਹਨੂੰ ਜਮਾਂ ਹੀ ਸੈੱਟ ਕਰੀਏ ਜਮਾਂ ਹੀ। ਤੇ ਕਾ ਦਿਨ ਅੱਜ ਦਾ ਵਧੀਆ ਰਿਹਾ। ਉੱਥੇ ਗਏ ਸੀ, ਤੁਹਾਨੂੰ ਪਤਾ ਪੰਪ ਕੱਢਿਆ ਸਾਢੇ ਚੌਦਾਂ ਪੈਪ, ਸੋ ਫਾਰ ਸੋ ਗੁੱਡ। ਕੱਲ੍ਹ ਦੇਖੀਏ, ਦੇਖਦੇ ਹਾਂ ਕਿੱਥੇ ਜਾਣਾ, ਕੱਲ੍ਹ ਦਾ ਕੱਲ੍ਹ ਦੱਸਾਂਗੇ ਤੁਹਾਨੂੰ, ਹੋਪਫੁਲੀ ਕਿਤੇ ਜਾਈਏ, ਠੀਕ ਹੈ। ਤੇ ਆਸ ਕਰਦਾ ਤੁਹਾਡਾ ਸਾਰਿਆਂ ਦਾ ਵੀ ਦਿਨ ਵਧੀਆ ਗਿਆ ਹੋਵੇ। ਟੇਕ ਕੇਅਰ, ਗੁੱਡ ਨਾਈਟ, ਮਿਲਦੇ ਹਾਂ ਤੁਹਾਨੂੰ ਕੱਲ੍ਹ ਸਵੇਰੇ।